ਸਤਿ ਸ਼੍ਰੀ ਅਕਾਲ ਜੀ ਸਾਰੇ ਸਾਥੀ ਭਰਾਵਾਂ ਨੂੰ। ਆਪਾਂ ਇੱਕ ਦਿਨ ਪਹਿਲਾਂ ਸਨਕੋਰ ਦੀ ਵੀਡੀਓ ਪਾਈ ਸੀ, ਤੁਸੀਂ ਸਾਰਿਆਂ ਨੇ ਬਹੁਤ ਬਹੁਤ ਪਿਆਰ ਕਰਿਆ। ਜਿਹੜੇ ਵਾਹਣ ਦੀ ਆਪਾਂ ਉਹਦੇ ਵੀਡੀਓ ਪਾਈ ਸੀ ਸਨਕੋਰ ਦੀ, ਉਹਨੂੰ ਆਪਾਂ ਪਾਣੀ ਨਹੀਂ ਲਾਇਆ ਸੀ। ਤੀਹ ਤਰੀਕ ਨੂੰ ਮੀਂਹ ਪੈ ਗਿਆ ਸੀ। ਮੀਂਹ ਤੋਂ ਬਾਅਦ ਮੀਂਹ ਜ਼ਿਆਦਾ ਹੋਣ ਕਰਕੇ ਗਿੱਲ ਬਹੁਤ ਸੀ, ਉਹਦੇ ਉੱਤੇ ਆਪਾਂ ਸਨਕੋਰ ਦਵਾਈ ਪਾਈ ਤੇ ਇਹਦੇ ਦੇਖ ਲਓ ਕੋਈ ਵੀ ਅਸਰ ਨਹੀਂ ਹੋਇਆ। ਮੀਂਹ ਜ਼ਿਆਦਾ ਸੀ, ਸਾਰੀ ਕਾਲੀ ਪੂਰੀ ਸਾਹ ਕਣਕ ਖੜੀ ਆ। ਉਦੋਂ ਬਾਅਦ ਉਨੱਤੀ ਤਰੀਕ ਨੂੰ ਆਪਾਂ ਪਾਣੀ ਲਾਇਆ ਤੇ ਤੀਹ ਤਰੀਕ ਨੂੰ ਮੀਂਹ ਮੀਂਹ ਪੈ ਗਿਆ, ਬਹੁਤ ਜ਼ਿਆਦਾ ਬਾਰਿਸ਼ ਹੋਈ ਆ ਤੇ ਆਹ ਕਣਕ ਪੀਲੀ ਪੈ ਗਈ। ਵਿੱਚ ਮੇਰੇ ਭਾਈਆਂ ਨੇ ਕਹਿਣਾ ਵੀ ਸਨਕੋਰ ਦਾ ਕਾਰਨ ਆ, ਸਨਕੋਰ ਦਾ ਕਾਰਨ ਨਹੀਂ ਹੈਗਾ। ਉਨੱਤੀ ਤਰੀਕ ਨੂੰ ਪਾਣੀ ਲਾਇਆ, ਤੀਹ ਨੂੰ ਇਹਦੇ ਉੱਤੇ ਮੀਂਹ ਪੈ ਗਿਆ ਬਹੁਤ ਜ਼ਿਆਦਾ, ਡਾਕਰ ਹੋਣ ਕਰਕੇ ਵਾਹਣ ਇਹ 'ਚ ਥੋੜ੍ਹੀ ਜਿਹੀ ਪੀਲਕ ਮਾਰਦੀ। ਅੱਜ ਤਰੀਕ ਆ ਸੋਲਾਂ ਤੇ ਆਹ ਦੇਖੋ ਤੁਸੀਂ ਪੈਰਾਂ ਨੂੰ ਗਾਰਾ ਲੱਗਦਾ। ਇੱਧਰ ਨੂੰ ਵੀ ਦਿਖਾ ਨਾ, ਇਹਦੇ ਉੱਤੇ ਕੱਲ੍ਹ ਆਪਾਂ ਰੇਹ ਪਾਤਾ, ਇਹ 'ਤੇ ਕਰਨੀ ਆ ਘੱਟ ਵਾਲੀ ਸਪਰੇਅ ਤੇ ਉਹਦੀ ਵੀ ਵੀਡੀਓ ਲੈ ਕੇ ਆਵਾਂਗੇ। ਵਿੱਚ ਡਰਦੇ ਨੇ ਬਾਈ ਜਿਹੜੇ ਮੇਰੇ ਪਿੰਡ ਵੀ ਬਹੁਤ ਨੇ, ਬਾਹਰੋਂ ਵੀ ਆਪਾਂ ਜਦੋਂ ਬੰਦੇ ਮੈਸੇਜ ਕਰਦੇ ਨੇ, ਕਣਕ ਪੀ- ਪੀਲੀ ਪੈ ਗਈ ਮੀਂਹ ਤੋਂ ਬਾਅਦ, ਸਪਰੇਅ ਕਰਤੀ, ਫਿਰ ਰੇਹ ਪਾਤਾ, ਫਿਰ ਸਪਰੇਅ ਕਰਤੀ। ਇੱਕੋ ਲਖਤ ਤਾਂ ਮੰਨੇ ਨੇ ਜਵਾਨ ਨਹੀਂ ਹੋਣਾ ਤੇ ਨਾ ਇੱਕੋ ਲਖਤ ਤੇ ਦਵਾਈ ਲੱਗੇ, ਕਿਉਂਕਿ ਰੇਹ ਵੀ ਤਿੰਨ ਤਿੰਨ ਚਾਰ ਦਿਨ ਲੈ ਜਾਂਦਾ ਗਾ। ਤੇ ਆਹ ਦੇਖੋ, ਆਹ ਮੈਂ ਫਾਂਟਾ ਤੇ ਰੇਹ ਪਾ ਕੇ ਗਿਆ ਤੇ ਆਹ ਦੇਖੋ ਇੰਨਾ ਧੋਛਾ ਗਾ। ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਤੇ ਮੀਂਹ ਪਏ ਨੂੰ। ਇਹ ਜਿਉਂ ਜਿਉਂ ਇਹਦੀ ਬੱਤ ਵੱਜੂਗੀ, ਬੱਤ ਵੱਜ ਕੇ ਮੰਨੇ ਧਰਤੀ ਥੋੜ੍ਹੀ ਥੋੜ੍ਹੀ ਸੁੱਕੂਗੀ ਤੇ ਇਹਦੀ ਪੀਲਕ ਚੱਕੀ ਜਾਣੀ ਆ। ਅਠਾਈ ਨੂੰ ਪਾਣੀ ਲਾਇਆ, ਉਨੱਤੀ ਨੂੰ ਦੁਬਾਰੇ ਇੱਕ ਦੋ ਕਿਆਰੇ ਵਿੱਚ ਰਹਿ ਗਏ, ਲਾਈਟ ਘੱਟ ਆ ਗਈ, ਤੀਹ ਨੂੰ ਮੀਂਹ ਪੈ ਗਿਆ। ਯਾਨੀ ਕਿ ਜ਼ਿਆਦਾ ਪਾਣੀ ਹੋਣ ਕਰਕੇ ਕਣਕ ਪੀਲੀ ਆ ਤੇ ਗੁੱਲੀ ਡੰਡਾ ਸਾਰਾ ਮਾਂਜਤਾ। ਪੀਲਾ ਪਾਣੀ ਇਹਦਾ ਇਹ ਆ ਕਿਉਂਕਿ ਇਹਦੇ ਵਿੱਚ ਪਾਣੀ ਜ਼ਿਆਦਾ ਖੜ੍ਹ ਗਿਆ ਡਾਕਰ ਪਾਣੀ ਹੋਣ ਕਰਕੇ। ਇਹਦੇ ਉੱਤੇ ਆਪਾਂ ਅੱਜ ਘਾਟਾਂ ਵਾਲੀ ਸਪਰੇਅ ਲੈ ਕੇ ਆਏ ਆ, ਘਾਟਾਂ ਵਾਲੀ ਸਪਰੇਅ ਕਰਾਂਗੇ। ਵਿੱਚ ਇੱਕ ਦੋ ਆਈਟਮਾਂ ਹੋਰ ਜਿਹੜੀਆਂ ਪਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਆਪਣਾ ਪੇਜ ਫੋਲੋ ਕਰ ਲਿਓ, ਕਿਉਂਕਿ ਆਪਣੇ ਪੇਜ ਤੇ ਸਾਰੀਆਂ ਕਿਸਾਨੀ ਨਾਲ ਸੰਬੰਧਿਤ ਵੀਡੀਓ ਆਉਂਦੀਆਂ ਨੇ ਤੇ ਆਪਣੀ ਕਿਸਾਨੀ ਤੋਂ ਬਾਅਦ ਕੋਈ ਗਲਤ ਨਹੀਂ ਵੀਡੀਓ ਆਉਂਦੀ, ਪ- ਪਰਿਵਾਰਕ ਵੀਡੀਓ ਹੁੰਦੀ ਹੈ। ਜੋ ਆਪਾਂ ਆਪਦੇ ਖੇਤ ਦੇ ਵਿੱਚ ਪਾਉਣੇ ਆ ਉਹੀ ਆਪਾਂ ਆਪਦੀ ਵੀਡੀਓ 'ਚ ਲੈ ਕੇ ਆਉਣਾ। ਤੇ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ, ਲਾਈਕ, ਸ਼ੇਅਰ ਕਰਿਓ। ਤੇ ਇਹਦੇ ਵਿੱਚ ਦਿਖਾ ਵੀ ਗੁੱਲੀ ਡੰਡਾ ਇੱਕ ਆਹ ਜਿਹੜੇ ਤੁਸੀਂ ਆਹ ਪੀਲਾਪਣ ਦੇਖਦੇ ਹੋ, ਇਹ ਮੰਨ ਕਾਰਨ ਹੀ ਇਹਦਾ ਹੈਗਾ ਕਿਉਂਕਿ ਮੀਂਹ ਜ਼ਿਆਦਾ ਪੈ ਗਿਆ। ਇਹ ਤੇ ਫੋਕਸ ਕਰ, ਮੀਂਹ ਜ਼ਿਆਦਾ ਪੈ ਗਿਆ, ਜ਼ਿਆਦਾ ਪੈਣ ਕਰਕੇ ਦੂਜੇ ਦਿਨ ਹੀ ਮੰਨ ਮੀਂਹ ਪੈ ਗਿਆ। ਇੱਕ ਦਿਨ ਪਹਿਲਾਂ ਪਾਣੀ ਲਾਇਆ, ਉਨੱਤੀ ਤਰੀਕ ਨੂੰ ਪਾਣੀ ਲੱਗਿਆ। ਕਣਕ ਇਹ ਵੀ ਪੂਰੀ ਵਧੀਆ ਹੈਗੀ, ਕਿਉਂਕਿ ਮਾੜਾ ਮੋਟਾ ਤਾਂ ਕਣਕ ਪਾਣੀ ਮੰਨਦੀ ਵੀ। ਆਪਾਂ ਸਾਰੇ ਜ਼ਿਮੀਂਦਾਰ ਭਾਈਆਂ ਖੇਤੀ ਕਰਦੇ ਹਾਂ, ਜਦੋਂ ਕੇਰਾਂ ਪਾਣੀ ਲਾ ਦਿੰਦੇ ਹਾਂ ਕੇਰਾਂ ਤਾਂ ਕਣਕ ਥੋੜ੍ਹੀ ਜਿਹੀ ਰੁਕਦੀ ਆ ਤੇ ਰੁਕਣ ਤੋਂ ਬਾਅਦ ਚੱਲਦੀ ਆ। ਤੇ ਕੱਲ੍ਹ ਆਪਾਂ ਲਾਇਆ ਤੇ ਕਿੱਲਾ ਬੋਰੀ ਦਾ ਰੇਹ। ਸਨਕੋਰ ਵੇਲੇ ਲਾਇਆ ਸੀ ਆਪਾਂ ਡੇਢ ਬੋਰੀ ਰੇਹ ਦੀ ਤੇ ਤਿੰਨ ਸੌ ਗ੍ਰਾਮ ਸਨਕੋਰ ਪਾਈ ਆ। ਤੇ ਅੱਜ ਇਹ 'ਚ ਦੋ ਫਾਂਟਾਂ ਆਪਾਂ ਤੋਂ ਰਹਿ ਗਈਆਂ ਸੀ, ਉਹਦੇ ਰੇਹ ਘੱਟ ਗਏ ਤੇ ਰੇਹ ਪਾਤਾ। ਤੇ ਇਹਦੇ ਉੱਤੇ ਆਪਾਂ ਘਾਟਾਂ ਵਾਲੀ ਸਪਰੇਅ ਦੀ ਵੀਡੀਓ ਲੈ ਕੇ ਆਵਾਂਗੇ। ਜਿਹੜੇ ਬਾਈਆਂ ਦੀ ਨਾ ਬਹੁਤ ਜ਼ਿਆਦਾ ਪੀਲੀਆਂ ਕਣਕਾਂ ਨੇ, ਮੈਂ ਜਿੰਨੀਆਂ ਕੁ ਦੇਖੀਆਂ ਨੇ ਤੇ ਬਾਈਆਂ ਦਾ ਜ਼ੋਰ ਲਾਇਆ ਪਿਆ ਵੀ ਅੱਜ ਰੇਹ ਪਾ ਦਈਏ ਫਟਾਫਟ, ਘਾਟਾਂ ਵਾਲੀ ਸਪਰੇਅ ਕਰ ਦਈਏ, ਦੋ ਤਿੰਨ ਦਿਨਾਂ 'ਚ ਕੁਛ ਨਹੀਂ ਹੋਣ ਲੱਗਿਆ। ਘਬਰਾਓ ਨਾ, ਕਣਕ ਨਹੀਂ ਖਰਾਬ ਹੁੰਦੀ ਐ। ਮੇਰੇ ਆਪ ਦੇ ਵਾਹਣ ਇੱਧਰ ਮਾਰ ਕੈਮਰਾ ਤੇ ਜਿਹੜਾ ਪੀਲਾ ਪਾਣਾ ਮਨ ਇੱਕ ਦੋ ਦਿਨਾਂ 'ਚ ਬਹੁਤ ਫਰਕ ਪੈ ਜਾਣਾ ਹੈ ਨਾ। ਜਿਵੇਂ ਕੱਲ੍ਹ ਰੇਹ ਪਾਇਆ ਤੇ ਕੱਲ੍ਹ ਨੂੰ ਕੁਛ ਹੋਰ ਆ, ਪਰਸੋਂ ਰੰਗ ਕੁਛ ਹੋਰ ਆ, ਕਿਉਂਕਿ ਧਰਤੀ ਨਹੀਂ ਥੱਲੋਂ ਸੁੱਕੀ। ਜਿਹੜੀ ਮੇਨ ਵਜ੍ਹਾ ਧਰਤੀ ਨਹੀਂ ਸੁੱਕੀ। ਜਦੋਂ ਧਰਤੀ ਸੁੱਕ ਗਈ ਤਾਂ ਇਹ ਕਣਕ ਨੇ ਆਪੇ ਗਰੋਥ ਕਰ ਲੈਣੀ ਆ। ਤੇ ਆਪਣੀ ਵੀਡੀਓ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਆਪਣੇ ਫੈਮਿਲੀ ਵਾਲੀਆਂ ਖੇਤੀ ਵਾਲੀਆਂ ਵੀਡੀਓ ਹੁੰਦੀਆਂ ਨੇ, ਗਲਤ ਨਹੀਂ ਵੀਡੀਓ ਹੁੰਦਾ। ਸਾਰਿਆਂ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।